ਚਾਚਾ ਕੇਸ਼ੋ ਰਾਏ ਅਜੇ ਕਹਿ ਹੀ ਰਿਹਾ ਸੀ ਕਿ ਚੱਲੋ ਹੁਣ ਡੇਰਾ ਚੱਕੀਏ ਤੇ ਅਜਮੇਰ ਨੂੰ ਚੱਲੀਏ, ਉੱਧਰੋਂ ਸ਼ੀਮਕਾ ਸ਼ਹਿਰ ਦਾ ਰਾਜਾ ਰਤਨ ਕੁਮਾਰ ਆਪਣੀ ਫੌਜ ਲੈ ਕੇ ਚੜ੍ਹ ਗਿਆ। ਦੂਰੋਂ ਗਰਦ ਉੱਡਦੀ ਵੇਖੀ ਆ ਨਰ ਸੁਲਤਾਨ ਨੇ ਤੇ ਇਉਂ ਕਹਿਣ ਲੱਗਾ। ਦੇਖ ਚਾਚਿਆ ਸ਼ੀਮਕਾ ਵੱਲ ਕੇਰਾਂ, ਗਰਦ ਆਵੰਦੀ ਚੜ੍ਹੀ ਅਸਮਾਨ ਕੋ ਜੀ। ਢੋਲ ਵੱਜਦੇ ਗੱਜਦੇ ਆਉਣ ਸੂਰੇ, ਦੇਖ ਭੁੱਲ ਜੇ ਹੋਸ਼ ਨਾਦਾਨ ਕੋ ਜੀ। ਸਾਡੇ ਪਾਸ ਨੂੰ ਲਿਆਵੰਦੀ ਘੇਰ ਹੋਣੀ, ਕਈ ਦੇਣਗੇ ਜੰਗ ਮੇ ਜਾਨ ਕੋ ਜੀ। ਚਾਚਾ ਦੇਖਦੇ ਸਾਰ ਹੈਰਾਨ ਹੋਇਆ, ਕਰੇ ਕ੍ਰੋਧ ਕੀ ਹੋਇਆ ਭਗਵਾਨ ਕੋ ਜੀ। ਝੱਟ ਭੇਜ ਸਿਪਾਹੀ ਕੋ ਸੱਦ ਲੀਤਾ, ਝੱਟ ਭੇਜ ਸਿਪਾਹੀ ਕੋ ਸੱਦ ਲੀਤਾ, ਕੋਲੇ ਫੌਜ ਦੇ ਹੈ ਕਪਤਾਨ ਕੋ ਜੀ। ਹੁਣੇ ਕਰੋ ਤਿਆਰੀਆਂ ਜੰਗ ਨੂੰ ਜੀ, ਪਾਓ ਵੈਰੀਆਂ ਮੇ ਘਮਸਾਨ ਕੋ ਜੀ। ਬੰਨ ਲਾ ਕੇ ਉਠਾਏ ਕਟਾਰ ਲੀਜੋ, ਦੇਵੇ ਰੱਬ ਨਾ ਅੰਨ ਦੇ ਖਾਣ ਕੋ ਜੀ। ਦਿਓ ਜੰਗ ਦਾ ਬਿਗਲ ਬਜਾਏ ਛੇਤੀ, ਫੜ ਸੂਰਮੇ ਲੈਣ ਕਮਾਨ ਕੋ ਜੀ। ਕਰੋ ਵੈਰੀਆਂ ਦਾ ਹੁਣੇ ਚੂਰ ਬੱਚਾ, ਚੱਲ ਮੱਲਿਓ ਹੁਣੇ ਮੈਦਾਨ ਕੋ ਜੀ। ਸੁਣਦੇ ਸਾਰ ਕਪਤਾਨ ਕਿਸ਼ੋਰ ਚੰਦਾ, ਦੀਆ ਹੁਕਮ ਜਾ ਕੁੱਲ ਜਵਾਨ ਕੋ ਜੀ। ਹੋ ਜਦੋਂ ਜੰਗ ਦਾ ਬਿਗਲ ਸੀ ਵੱਜਿਆ ਜੋ, ਜਦੋਂ ਜੰਗ ਦਾ ਬਿਗਲ ਸੀ ਵੱਜਿਆ ਜੋ, ਹੋਈ ਫੌਜ ਤਮਾਮ ਤਿਆਰ ਭਾਈ। ਢੋਲ ਵੱਜਦੇ ਨਾਲ ਨਪੀਰੀਆਂ ਦੇ, ਲਾਏ ਸੂਰਮਿਆਂ ਨੇ ਹਥਿਆਰ ਭਾਈ। ਕਿਸੇ ਤੀਰ ਕਮਾਨ ਉਠਾਏ ਲੀਤੇ, ਕਿਨੇ ਚੱਕ ਲਈ ਢਾਲ ਤਲਵਾਰ ਭਾਈ। ਆਖਰਕਾਰ ਮੈਦਾਨ ਮੇ ਆਏ ਪਹੁੰਚੇ, ਸੂਰੇ ਜੰਗ ਦੇ ਹੋਏ ਹੁਸ਼ਿਆਰ ਭਾਈ। ਫਿਰਨ ਛਾਤੀਆਂ ਠੋਕਦੇ ਮਰਦ ਬੱਚੇ, ਰਹੇ ਜ਼ੋਰ ਦੇ ਨਾਲ ਲਲਕਾਰ ਭਾਈ। ਹੋ ਗੁੱਸੇ ਨਾਲ ਜ਼ਮੀਨ ਕੋ ਪੱਟਦੇ ਨੇ, ਗੁੱਸੇ ਨਾਲ ਜ਼ਮੀਨ ਕੋ ਪੱਟਦੇ ਨੇ, ਫੂਲ ਸਿੰਘ ਤੋਂ ਕਰੇ ਪੁਕਾਰ ਭਾਈ। ਮਾਰ ਮਾਰ ਕੇ ਛਾਣ ਦੂੰ ਵੈਰੀਆਂ ਨੂੰ, ਫਿਰੂ ਮੇਰੀ ਕਟਾਰ ਜਿਉਂ ਤਾਰ ਭਾਈ। ਗੁੱਸੇ ਵਿੱਚ ਮਾਰੇ ਕਿਲਕਾਰੀਆਂ ਨੂੰ, ਹਨੂਮਾਨ ਸਮਾਨ ਬਲਕਾਰ ਭਾਈ। ਕਾਲ ਜੋਗਣਾ ਫਿਰਨ ਆਕਾਸ਼ ਉੱਤੇ, ਹੋਣੀ ਖੱਪਰਾ ਲਿਆ ਸ਼ਿੰਗਾਰ ਭਾਈ। ਕਾਲੀ ਨੱਚਦੀ ਖੁਸ਼ੀ ਦੇ ਵਿੱਚ ਫਿਰਦੀ, ਸੈਨਾ ਹੋ ਗਈਆਂ ਜਦੋਂ ਤਿਆਰ ਭਾਈ।
ਪਾਇਆ ਸ਼ੋਰ ਕਿਸ਼ੋਰ ਨਗਾਰਿਆਂ ਨੇ, ਪਾਇਆ ਸ਼ੋਰ ਕਿਸ਼ੋਰ ਨਗਾਰਿਆਂ ਨੇ, ਫੂਲ ਸਿੰਘ ਆਇਆ ਗੁੱਸਾ ਧਾਰ ਭਾਈ। ਫੂਲ ਸਿੰਘ ਦੇ ਨਾਲ ਅਨੇਕ ਸੂਰੇ, ਪਏ ਗਰਜਦੇ ਮੇਘ ਸਮਾਨ ਪਿਆਰੇ। ਲਿਆ ਮੋਰਚਾ ਮੱਲ ਜੋ ਸਾਰਿਆਂ ਨੇ, ਲਿਆ ਕਿਸੇ ਨੇ ਤੀਰ ਕਮਾਨ ਪਿਆਰੇ। ਨੇਜੇ ਬਲਮਾਂ ਦਾ ਕੋਈ ਅੰਤ ਹੈ ਨੀ, ਕਈ ਫੇਰਦੇ ਫਿਰਨ ਕਿਰਪਾਨ ਪਿਆਰੇ। ਫੂਲ ਸਿੰਘ ਆਖੇ ਸਾਰੀ ਸ਼ੀਮਕਾ ਦਾ, ਨਹੀਂ ਛੱਡਣਾ ਬਿਰਧ ਜਵਾਨ ਪਿਆਰੇ। ਵੈਣ ਪੈਣਗੇ ਘਰੀਂ ਜਨਾਨੀਆਂ ਦੇ, ਜਦੋਂ ਖੜਿਆ ਜਾਏ ਮੈਦਾਨ ਪਿਆਰੇ। ਦਗੇਬਾਜ਼ੀਆਂ ਦੇਖ ਲੂੰ ਜਾਏ ਕੇ ਮੈਂ, ਜਿਹੜਾ ਲੱਗਿਆ ਜ਼ੁਲਮ ਕਮਾਨ ਪਿਆਰੇ। ਹੋ ਮਾਰ ਮਾਰ ਕੇ ਫੌਜ ਦਾ ਨਾਸ ਕਰਨਾ, ਮਾਰ ਮਾਰ ਕੇ ਫੌਜ ਦਾ ਨਾਸ ਕਰਨਾ, ਨਹੀਂ ਛੱਡਣਾ ਨਾਮ ਨਿਸ਼ਾਨ ਪਿਆਰੇ। ਨਦੀ ਗੁੱਸੇ ਦੀ ਚੜੀ ਕਿਸ਼ੋਰ ਚੰਦਾ, ਦੇਖ ਸੂਰਮੇ ਹੋਏ ਹੈਰਾਨ ਪਿਆਰੇ। ਪਤਾ ਲੱਗਿਆ ਰਤਨ ਕੁਮਾਰ ਨੂੰ ਜਾਂ, ਉਸੇ ਵਕਤ ਰਾਜਾ ਲਾਲੋ ਲਾਲ ਹੋਇਆ। ਪੂਰਾ ਅੱਸੀ ਹਜ਼ਾਰ ਜੋ ਮਰਦ ਘੋੜਾ, ਆਇਆ ਜੰਗ ਨੂੰ ਗੁੱਸਾ ਕਮਾਲ ਹੋਇਆ। ਆ ਕੇ ਮੋਰਚਾ ਮੱਲਿਆ ਯੋਧਿਆਂ ਨੇ, ਹੋਣੀ ਦੇਖ ਸ਼ਤਰੰਜ ਦਾ ਚਾਲ ਹੋਇਆ। ਰਾਜੇ ਰਤਨ ਕੁਮਾਰ ਦਾ ਇੱਕ ਯੋਧਾ, ਮਾਧੋ ਸਿੰਘ ਦੇ ਭਾਅ ਦਾ ਭੁਚਾਲ ਹੋਇਆ। ਗੁੱਸੇ ਵਿੱਚ ਸਰੀਰ ਜੋ ਕੰਬਦਾ ਹੈ, ਅੱਜ ਦੇਖੀਏ ਕਿੰਨਾ ਦਾ ਕਾਲ ਹੋਇਆ। ਜਾਂ ਤਾਂ ਵੈਰੀਆਂ ਦਾ ਅੱਜ ਖੂਨ ਪੀਣਾ, ਜਾਂ ਤਾਂ ਵੈਰੀਆਂ ਦਾ ਅੱਜ ਖੂਨ ਪੀਤਾ, ਨਹੀਂ ਜੰਗ ਮੇ ਆਪ ਹਲਾਲ ਹੋਇਆ। ਰਿਹਾ ਪੱਟ ਜ਼ਮੀਨ ਯਕੀਨ ਜਾਣੋ, ਪਲ ਕੱਟਣਾ ਏਕ ਮਹਾਲ ਹੋਇਆ। ਵੜ ਵਿੱਚ ਮੈਦਾਨ ਕਿਸ਼ੋਰ ਚੰਦਾ, ਸੂਰਾ ਹੋਰ ਅਨੇਕ ਸੀ ਨਾਲ ਹੋਇਆ। ਮੱਲ ਮੋਰਚਾ ਤੀਰ ਚਲਾਉਣ ਲੱਗੇ, ਕੋਈ ਅੰਤ ਹਿਸਾਬ ਨਾ ਆਵੰਦਾ ਜੀ। ਮਾਧੋ ਸਿੰਘ ਨਿਸ਼ਾਨਚੀ ਤੀਰ ਦਾ ਸੀ, ਖਾਲੀ ਤੀਰ ਨਾ ਵੀਰ ਨਾ ਜਾਵੰਦਾ ਜੀ। ਦੇਵੇ ਤੀਰ ਸਰੀਰ ਨੂੰ ਬਿੰਨ ਜਾ ਕੇ, ਘੜੀ ਪਿਰਥਵੀ ਤੇ ਤੜਫਾਵੰਦਾ ਜੀ। ਜਿਹਦੇ ਲੱਗਦਾ ਪਿੱਟਦਾ ਮਾਪਿਆਂ ਨੂੰ, ਕੋਲੋਂ ਦੇਖ ਦੂਜਾ ਘਬਰਾਵੰਦਾ ਜੀ। ਜਿਉਂ-ਜਿਉਂ ਵੱਜਦੇ ਢੋਲ ਸੰਗਰਾਮ ਦੇ ਹੈ, ਗੁੱਸਾ ਸੂਰਿਆਂ ਨੂੰ ਚੜ੍ਹਦਾ ਜਾਵੰਦਾ ਜੀ।
ਝੰਡਾ ਜੰਗ ਦਾ ਝੂਲਦਾ ਗਗਨ ਉੱਤੇ, ਸਾਰੇ ਦਿਸਦਾ ਜ਼ੋਰ ਕਤਲਾਮ ਦਾ ਜੀ। ਹੋ ਮਾਰੋ ਮਾਰ ਮੈਦਾਨ ਦੇ ਵਿੱਚ ਹੋਵੇ, ਮਾਰੋ ਮਾਰ ਮੈਦਾਨ ਦੇ ਵਿੱਚ ਹੋਵੇ, ਸੁਣੋ ਵੀਰ ਨਾ ਸੱਚ ਬਤਾਵੰਦਾ ਜੀ। ਚਾਰੋਂ ਤਰਫ ਅੰਧੇਰ ਗੁਬਾਰ ਦਿਸੇ, ਮਾਧੋ ਸਿੰਘ ਜਿਸ ਪਾਸੇ ਨੂੰ ਜਾਵੰਦਾ ਜੀ। ਕਈ ਸੈਂਕੜੇ ਪਏ ਜ਼ਮੀਨ ਉੱਤੇ, ਕੋਈ ਦੇਖ ਕੇ ਖਸ਼ ਗਸ਼ੀਆਂ ਖਾਵੰਦਾ ਜੀ। ਕਈ ਸੈਂਕੜੇ ਪਏ ਜ਼ਮੀਨ ਉੱਤੇ, ਕਈ ਦੇਖ ਕੇ ਗਸ਼ੀਆਂ ਨੂੰ ਖਾਵੰਦਾ ਜੀ। ਵਗੇ ਖੂਨ ਦੀ ਧਾਰ ਕਿਸ਼ੋਰ ਚੰਦਾ, ਕੋਈ ਅੰਤ ਸ਼ਮਾਰ ਨਾ ਆਵੰਦਾ ਜੀ।